ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। Sada Punjab ਟੀਮ ਵੱਲੋਂ ਇੱਕ ਚੰਗੀ ਖਬਰ ਆਈ ਹੈ ਤੇ ਜੀ ਇੱਕ ਉਹਨਾਂ ਦੇ ਘਰੋਂ ਮਾੜੀ ਖਬਰ ਆਈ ਹੈ। ਆਪਾਂ ਤੁਹਾਡੇ ਨਾਲ ਪਹਿਲਾਂ ਚੰਗੀ ਖਬਰ ਸ਼ੇਅਰ ਕਰਦੇ ਹਾਂ, ਹਨਾ। ਆਪਾਂ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਕਿ ਪਿਛਲੇ ਕੁਝ ਮਹੀਨਿਆਂ ਤੋਂ, ਹਨਾ, ਵੀਡੀਓ Sada Punjab ਟੀਮ ਦੀਆਂ ਵੀਡੀਓ ਲਗਾਤਾਰ ਚੱਲ ਹੀ ਰਹੀਆਂ ਸੀ, ਪਰ ਹਰੇਕ ਵੀਡੀਓਜ਼ ਦੇ ਵਿੱਚ ਜੋ ਪ੍ਰੀਤ ਭੈਣ ਆ, ਪਿੰਦਰ ਵੀਰ ਜੀ ਦੀ ਵਾਈਫ ਆ, ਹਨਾ, ਤੇ ਉਹ ਸੁੱਖ ਦੀ ਮੌਤ ਤੋਂ ਬਾਅਦ ਉਹ ਵੀਡੀਓਜ਼ ਦੇ ਵਿੱਚ ਨਹੀਂ ਸੀ ਆਏ। ਇਸ ਕਰਕੇ ਉਹਨੇ ਮਹੀਨਾ ਡੇਢ ਮਹੀਨਾ ਉਹਨਾਂ ਨੇ ਕੰਮ ਬੰਦ ਰੱਖਿਆ ਸੀ, ਪਰ ਹੁਣ ਉਹਨਾਂ ਨੇ ਕੰਮ ਸਟਾਰਟ ਕਰ ਲਿਆ ਵਾ, ਹਨਾ। ਇਸ ਕਰਕੇ ਹੁਣ ਉਹ ਵੀਡੀਓਜ਼ ਦੇ ਵਿੱਚ ਆਪਣੀ ਵੀ ਜੋ ਚੈਨਲ ਆ ਉਹਨਾਂ ਦਾ, ਹਨਾ, Pinderpreet vlogs, Gaurav vlogs, Sukhpreet vlogs, ਉਸ ਤੇ ਉਹ ਕੰਮ ਕਰ ਰਹੇ ਆ। ਤੇ ਹੁਣ ਸਾਰਿਆਂ ਲਈ ਖੁਸ਼ਖਬਰੀ ਆ ਕਿ Sada Punjab ਟੀਮ ਦੇ ਵਿੱਚ ਵੀ ਹੁਣ ਉਹ ਵੀਡੀਓਜ਼ ਦੇ ਵਿੱਚ ਆ ਚੁੱਕੇ ਆ ਤੇ ਆਪਣਾ ਉਹ ਕੰਮ ਪਹਿਲਾਂ ਦੀ ਤਰ੍ਹਾਂ ਹੀ ਕੰਮ ਕਰਨਗੇ ਜਿਵੇਂ ਉਹ ਪਹਿਲਾਂ ਦੀ ਤਰ੍ਹਾਂ ਕੰਮ ਕਰਦੇ ਸੀ, ਹਨਾ। ਸਾਰਿਆਂ ਨੇ ਉਹਨਾਂ ਦੀ ਐਕਟਿੰਗ ਨੂੰ ਬਹੁਤ ਹੀ ਜ਼ਿਆਦਾ ਪਸੰਦ ਕੀਤਾ ਸੀਗਾ, ਹਨਾ, ਤੇ ਪਰ ਇੱਕ ਇਹ ਹੈਪਨ ਹੋਇਆ ਕਰਕੇ ਉਹ ਵੀਡੀਓਜ਼ ਉਹਨਾਂ ਦੇ ਵਿੱਚ ਨਹੀਂ ਸੀ ਆਏ ਤੇ ਸਾਰਿਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮਿਸ ਕੀਤਾ, ਹਨਾ। ਤੇ ਉਹ ਨਾਟਕ ਦੇਖਣ ਨੂੰ ਵੀ ਇੱਦਾਂ ਦਿਲ ਜਿਹਾ ਨਹੀਂ ਕਰਦਾ ਸੀ, ਹਨਾ, ਕਿਉਂਕਿ ਸਾਰੇ ਜਿਹਨੂੰ ਆਪਾਂ ਦੇਖਦੇ ਹਾਂ ਸਾਰੇ ਵੀਡੀਓਜ਼ ਦੇ ਵਿੱਚ ਹੁਣ ਫੇਰ ਹੀ ਦੇਖਣ ਨੂੰ ਦਿਲ ਕਰਦਾ ਵਾ, ਹਨਾ। ਤੇ ਸੁੰਨਾ ਸੁੰਨਾ ਜਿਹਾ ਲੱਗਦਾ ਸੀਗਾ, ਸੀਰੀਅਲ ਦੇਖ ਤਾਂ ਲੈਂਦੇ ਸੀ ਪਰ ਸੁੰਨਾ ਸੁੰਨਾ ਜਿਹਾ ਲੱਗਦਾ ਸੀਗਾ ਪ੍ਰੀਤ ਭੈਣ ਤੋਂ ਬਿਨਾਂ। ਤੇ ਹੁਣ ਆਪਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਜੋ ਵੈਬ ਸੀਰੀਜ਼ ਸ਼ੁਰੂ ਕੀਤੀ ਸੀ ਮੱਤ ਤੇ ਪਰਦਾ, ਹਨਾ, ਤੇ ਉਸ ਵਿੱਚ ਹੁਣ ਇੱਕ ਨਵੀਂ ਸਾਈਡ ਵੱਲ ਨੂੰ ਕਹਾਣੀ ਨੇ ਮੋੜ ਲਿਆ ਸੀਗਾ ਕਿ ਪ੍ਰੀਤ ਨੇ ਭੱਜ ਕੇ ਵਿਆਹ ਕਰਵਾਇਆ। ਬਹੁਤ ਸਾਰੇ ਲੋਕ ਵੀ ਇਸ ਉੱਤੇ ਵੀ ਬਣਾ ਰਹੇ ਵੀ ਹਾਂ ਵੀ ਉਸਨੇ ਸੱਚੀ ਭੱਜ ਕੇ ਵਿਆਹ। ਆਪਾਂ ਤੁਹਾਨੂੰ ਦੱਸ ਦਈਏ ਉਹ ਉਹਨਾਂ ਦਾ ਵਿਆਹ ਪਹਿਲਾਂ ਹੀ ਹੋ ਚੁੱਕਿਆ, ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਉਹਨਾਂ ਦਾ ਇੱਕ ਬੇਟਾ ਵੀ ਆ। ਉਹ ਉਹਨਾਂ ਨੇ ਕਹਾਣੀ ਇਸ ਤਰੀਕੇ ਨਾਲ ਹੀ ਬਣਾਈ ਹੈ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਵੀ ਕੀ ਸਮਾਂ ਚੱਲ ਰਿਹਾ ਅੱਜ ਕੱਲ੍ਹ ਦਾ, ਕੀ ਕੁੜੀਆਂ ਕੀ ਕਰ ਰਹੀਆਂ ਵਾ, ਹਨਾ, ਤੇ ਵੀ ਕਿਵੇਂ ਘਰਦਿਆਂ ਤੋਂ ਚੋਰੀ, ਕਹਿੰਦੇ ਹੁੰਦੇ ਆ ਨਾ ਵੀ ਕਿਸੇ ਨੇ ਕਮੈਂਟ ਵੀ ਕੀਤਾ, ਧੀਆਂ ਰਾਤ ਨੂੰ ਉੱਠ ਕੇ ਨਹੀਂ ਖਾਂਦੀਆਂ ਵਾ, ਜਿਹੜੇ ਲੋਕ ਧੀਆਂ ਜੰਮਣ ਤੋਂ ਡਰਦੇ ਆ, ਇਹਨਾਂ ਦੁੱਖਾਂ ਦੇ ਕਰਕੇ ਹੀ ਲੋਕ ਧੀਆਂ ਜੰਮਣ ਤੋਂ ਡਰਦੇ ਆ, ਹਨਾ। ਉਹਨਾਂ ਨੇ ਇੱਕ ਚੰਗੀ ਕਹਾਣੀ ਸਾਹਮਣੇ ਲੈ ਕੇ ਆਂਦੀ ਆ ਅੱਜ ਕੱਲ੍ਹ ਦੀ ਕਹਾਣੀ ਕਿ ਕਿਵੇਂ ਹੁੰਦਾ ਦੁਨੀਆ ਦੇ ਉੱਤੇ, ਕਿਵੇਂ ਵੀ ਹੁਣ ਆਪਾਂ ਵੀ ਮਾੜਾ ਵਿੱਕੀ ਵੀਰ ਨੂੰ ਨਹੀਂ ਕਹਿ ਸਕਦੇ, ਹਨਾ, ਉਹ ਸਿਰਫ ਇੱਕ ਰੋਲ ਦਿੱਤਾ ਗਿਆ ਇਹਨਾਂ ਨੂੰ ਜੋ ਪਤਾ ਕਰ ਰਹੇ ਆ। ਹੁੰਦਾ ਸੇਮ ਇੱਦਾਂ ਹੀ ਆ, ਮੁੰਡਾ ਕੋਈ ਕੰਮ ਨਹੀਂ ਕਰਦਾ ਹੁੰਦਾ, ਘਰ ਨਹੀਂ ਕਰਦਾ ਹੁੰਦਾ, ਚਾਰ ਗੇੜੇ ਮਾਰੇ ਚਲੋ ਜੀ, ਪਿੱਛੇ ਚਾਰ ਗੇੜੇ ਮਾਰੇ ਚਲੋ ਜੀ, ਹੱਸ ਕੇ ਬੋਲ ਪਏ ਚਾਰ ਦਿਨ, ਚਲੋ ਜੀ ਚੱਕੋ ਵਿਆਹ ਲਾ ਮਿਰਚ ਘਰੋਂ ਭੱਜ ਲਾ। ਜਿਨ੍ਹਾਂ ਨੇ ਵੀਹ ਬਾਈ ਸਾਲ ਆਪਾਂ ਨੂੰ ਸਾਂਭਿਆ ਹੁੰਦਾ, ਹਨਾ, ਕਦੇ ਜਿਨ੍ਹਾਂ ਨੇ ਆਪਾਂ ਨੂੰ ਵੀ ਤੱਤੀ ਹਵਾ ਨਹੀਂ ਲੱਗਣ ਦਿੱਤੀ ਹੁੰਦੀ, ਹੈ ਨਾ, ਇੱਕ ਮਿੰਟ 'ਚ ਆਪਾਂ ਉਹਨਾਂ ਨੂੰ ਭੁੱਲ ਕੇ ਤੇ ਅੱਗੇ ਚਲੇ ਜਾਂਦੇ ਹਾਂ, ਹਨਾ। ਸੋ ਅੱਗੇ ਕੀ ਹੁੰਦਾ ਵਾ, ਹਨਾ, ਅੱਗੇ ਧੱਕੇ ਹੀ ਹੁੰਦੇ ਆ।
ਹਨਾ। ਆਪਾਂ ਤੁਹਾਨੂੰ ਦੱਸ ਦਈਏ ਇਸ ਵੀਡੀਓਜ਼ ਦੇ ਵਿੱਚ, ਹਨਾ, ਹੁਣ ਜਿਵੇਂ ਮੁੰਡੇ ਬਹੁਤ ਜ਼ਿਆਦਾ ਫਿਸਲਾਉਂਦੇ ਹੁੰਦੇ ਆ ਕੁੜੀਆਂ ਨੂੰ ਵੀ ਐਂ ਹੋ ਜੂ, ਘਰ ਦੇ ਮੰਨ ਜਾਣਗੇ, ਪਰ ਕਈਆਂ ਦੇ ਘਰ ਦੇ ਮੰਨਦੇ ਆ, ਕਈਆਂ ਦੇ ਨਹੀਂ ਮੰਨਦੇ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਵਾ, ਹਨਾ। ਤੇ ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੇ ਉਹਨਾਂ ਦੀ ਨਾਲ, ਹਨਾ, ਤੇ ਆਪਣੇ ਸਾਹਮਣੇ ਆਉਣਾ ਵੀ ਸੋਨੂ ਵੀਰ ਵੀ ਮੰਨੂਗਾ ਜਾਂ ਨਹੀਂ ਮੰਨੂਗਾ, ਪਰ ਜਿੱਥੇ ਤੱਕ ਮੈਨੂੰ ਲੱਗਦਾ ਸੋਨੂ ਵੀਰ ਨਹੀਂ ਮੰਨੂਗਾ, ਜਿੱਥੇ ਤੱਕ ਮੇਰਾ ਆਈਡੀਆ ਵੀ ਸੋਨੂ ਵੀਰ ਵੀ ਇਸ ਵਿਆਹ ਨੂੰ ਬਾਅਦ ਵਿੱਚ ਵੀ ਨਹੀਂ ਰਾਜ਼ੀ ਹੋਊਗਾ, ਕਿਉਂਕਿ ਜਿਨ੍ਹਾਂ ਨੇ ਇੰਨੇ ਉੱਚਾ ਖਾਨਦਾਨ ਸੀ, ਹਨਾ, ਤੇ ਗਈ ਵੀ ਕਿੱਥੇ ਪ੍ਰੀਤ, ਹਨਾ। ਕੁੜੀਆਂ ਵੀ ਇੱਦਾਂ ਹੀ ਕਰਦੀਆਂ, ਬਹੁਤ ਉੱਚੇ ਖਾਨਦਾਨ ਦੀਆਂ ਕੁੜੀਆਂ ਹੁੰਦੀਆਂ ਜੋ ਕੁਛ ਨਹੀਂ ਵੇਖਦੀਆਂ, ਹਨਾ, ਆਪਣੇ ਇੱਦਾਂ ਹੀ ਚਲੀਆਂ ਜਾਂਦੀਆਂ ਵਾ, ਨਾ ਮਾਂ ਬਾਪ ਦੀ ਇੱਜ਼ਤ, ਭਰਾ ਦੀ ਇੱਜ਼ਤ, ਕੁਛ ਨਹੀਂ ਦੇਖਦੀਆਂ ਤੇ ਇੱਦਾਂ ਹੀ ਚਲੀ ਜਾਂਦੀਆਂ। ਬਹੁਤ ਹੀ ਵਧੀਆ ਸਟੋਰੀ ਆ, ਬਹੁਤ ਹੀ ਵਧੀਆ ਪਾਸੇ ਲੈ ਕੇ ਜਾ ਰਹੇ ਆ, ਅੱਜ ਦਾ ਸੱਚ ਦਿਖਾ ਰਹੇ ਆ ਕਿ ਕੀ ਕੀ ਹੋ ਰਿਹਾ। ਬਹੁਤ ਸਾਰੇ ਲੋਕਾਂ ਦੇ ਵਧੀਆ ਵਧੀਆ ਕਮੈਂਟਸ ਵੀ ਆ ਰਹੇ ਆ ਉਹਨਾਂ ਨੂੰ, ਹਨਾ, ਬਹੁਤ ਜ਼ਿਆਦਾ ਪੜ੍ਹ ਕੇ ਵੀ ਮਨ ਵੀ ਖੁਸ਼ ਹੁੰਦਾ ਵਾ। ਤੇ ਪ੍ਰੀਤ ਦੀ ਐਕਟਿੰਗ ਬਾ ਕਮਾਲ ਆ, ਕਿਉਂਕਿ ਉਹਨੇ ਐਕਟਿੰਗ ਇੱਦਾਂ ਦੀ ਕੀਤੀ ਹੈ ਜਿੱਦਾਂ ਉਹ ਰੀਅਲ ਭੱਜ ਰਹੀ ਹੋਵੇ, ਹਨਾ। ਤੇ ਇਹ ਐਵੇਂ ਮਨ ਘੜਤ ਗੱਲਾਂ ਬਣਾਈਆਂ ਹੁੰਦੀਆਂ ਵਾ, ਹਨਾ, ਕਿ ਆਪਾਂ ਸਾਰਿਆਂ ਨੂੰ ਹੁਣ ਪਤਾ ਹੀ ਹੈ ਮੈਂ ਕੀ ਬੋਲਾਂ, ਹਨਾ। ਤੇ ਪਰਮਾਤਮਾ ਸਾਰਿਆਂ ਦੇ ਬੱਚਿਆਂ ਨੂੰ ਅਕਲ ਦੇਵੇ ਵਾਹਿਗੁਰੂ, ਹਨਾ, ਤੇ ਪਰਮਾਤਮਾ ਸਮੱਤ ਬਖਸ਼ੇ ਵੀ ਕੋਈ ਵੀ ਬੱਚਾ ਇੱਦਾਂ ਦਾ ਕੰਮ ਨਾ ਕਰੇ। ਇਹ ਉਹਨਾਂ ਨੇ ਸੱਚਾਈ ਦਿਖਾਈ ਹੈ, ਜਦੋਂ ਤੁਸੀਂ ਘਰੋਂ ਭੱਜੋਗੇ ਤਾਂ ਤੁਹਾਡੇ ਨਾਲ ਇਹ ਹਾਲ ਹੋਣਾ ਵਾ। ਸੋ ਸਾਰਿਆਂ ਨੂੰ ਬੇਨਤੀ ਆ, ਕੁੜੀਆਂ ਮੁੰਡਿਆਂ ਨੂੰ ਬੇਨਤੀ ਆ, ਥੋੜ੍ਹਾ ਸੋਚ ਸਮਝ ਕੇ ਘਰੋਂ ਪੈਰ ਪੱਟਿਆ ਕਰੋ ਤੇ ਇਹ ਇਹਦਾ ਹਸ਼ਰ ਤੁਸੀਂ ਦੇਖੀ ਜਾਇਓ ਅੱਗੇ ਅੱਗੇ ਕੀ ਹੋਊਗਾ। ਠੀਕ ਹੈ ਜੀ, ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।